ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕੈ ਚਿਤ ਨਾ ਹੋ ਬਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਇ ਤੈ ਇਕ ਨਾ ਚੱਲੇ ਨਾ ਮਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਮਨ ਸਾਈਂ ਚਲਣਾ ਨਾਨਕ ਕੇਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਗੁੜਿਆਈ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਹੁਕਮੀ ਬਖਸ਼ੀਐ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜਿ ਬੁਝੈ ਤਉ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਣੇ ਈਸ਼ਾਣੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਗਿਤੇ ਅਖੰ ਵਿਚਾਰੇ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਜਪਦੇ ਹੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਰ ਤਰ੍ਹਾਂ ਦੂਰੇ ਕਥਨਾ ਕਥੀ ਨਾ ਆਵੈ ਟੋਟ ਕਥਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕ ਪਾਹੇ ਬਜਵੰਤਰ ਕਾਹੀ ਕਾਹੀ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਵਿਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦੇਂਦੇਂ ਦਾਤਿ ਰਦਾ ਤੇਰੇ ਕੇ ਅੱਗੇ ਰਖੀਐ ਜਿਤ ਤੇ ਸਹ ਦਰਬਾਰ ਮੋਹ ਕੀ ਬੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਮ ਵਢਿਆਈ ਵਿਚਾਰ ਕਰਮੀ ਆਵੇ ਕੱਪੜਾ ਜਨੀ ਮੁਕਤੁ ਵਾਰੀ ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਨਾ ਜਾਏ ਕਿਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸ ਸੇ ਬਿਆਸਨ ਪਾਇਆ ਮਾਨੀ ਨਾਨਕ ਗਾਵੀਆ ਗੁਣੀ ਨਿਧਾਨ ਪਾਭੀਆ ਸੁਣੀਐ ਮਨ ਮੁਖ ਪਰ ਹਾਸੋ ਘਰ ਲੈ ਜਾਏ ਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿਣਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜਿਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਿਨਾਮ ਰਾਖੀਆ ਕਾ ਇਕ ਦਰਤਾ ਸੋ ਮੈਂ ਵਿਸਰਨਾ ਜਾਈ ਤੇਰਤ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾ ਬਿਨ ਕਰਮਾਂ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇਹੀ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਚਾਰੇ ਆ ਜਾ ਹੋਰ ਸੁਣੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਸਕੀਰਤ ਜਗਲੇ ਜੇ ਤਿਸ ਨਦਰਨਾਯਾ ਬਈ ਤਾ ਬਾਤ ਨ ਪੁੱਛੇ ਕੇ ਨਾਨਕ ਕੀਟ ਕਾ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਰਿਹਾ ਕੋਈ ਨਸੁ ਜਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਤਤ ਬੋਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਧੂਪ ਪਾਪ ਕਾ ਨਾਸਿ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਸੁਣਿਆ ਜੋਗ ਜੁਗਤ ਤਨ ਭੇਦ ਸਵੇ ਸ਼ਾਸਤਿ ਸਿਮਰਤ వేਦਿ ਨਾਨਕ ਭਗਤਾ ਸਦਾ ਵਿਗਾਸ ਸਵੇ ਮਨ ਪਰ ਕਰਾਸੀ ਸੁਣਿਆ ਸਤ ਸੰਤੋਖ ਗਿਆਨ ਸਵੇ ਅਸਕ ਕ੍ਰਿਸ਼ਨਾਨੇ ਸੁਣਿਆ ਪੜ ਪੜ ਪਾਵੈ ਮਾਨ ਸਵੇ ਨਾਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸਵੇ ਮਨ ਪਰ ਕਰਾਸੀ ਸੁਣਿਆ ਸਰਾ ਗੁਣਾ ਕੇ ਗਹ ਸਵੇ ਸੇਪ ਪੀਤ ਪਤਸ਼ਾ ਸੁਣਿਆ ਅੰਦੇ ਪਾਵੈ ਰਾਹੋ ਸਵੇ ਸਨਾਣਕ ਭਗਤਾਂ ਸਦਾ ਵਿਗਾਸ ਮਨ ਮੂਤ ਕਾ ਕਾ ਨਾ ਸੇ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨਿ ਗਾਵੈ ਕੰ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੈ ਮਨ ਬੁੱਧ ਮਨੈ ਸਗਲਪ ਵੜਕੀ ਸੁਧੈ ਮਨੈ ਮੂ ਚੋਟਾ ਨ ਖਾਏ ਮਨੈ ਜਨ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮਨੈ ਮਾਰਗ ਠਾਕ ਨਾ ਪਾਏ ਮਨੈ ਪਤਸ ਪ੍ਰਗਟ ਜਾਏ ਮਨੈ ਮਗਨਾ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਦਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਪੂਵੇ ਮਨੈ ਪਾਵੇ ਮੋਖ ਦੁਆਰ ਮਨੈ ਪਰਵਾਰ ਸਦਾਰੀ ਮੈਂ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨ ਪਿੱਖੇ ਐਸਾ ਨਾਮ ਦਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਪੂਵੇ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਸੋ ਹੈ ਦਰਜਾਨ ਬੱਚਾ ਕਾ ਦੇਖ ਧਿਆਨ ਦੇ ਦੇਖੋ ਕਹ ਕਰੇ ਵਿਚਾਰ ਦੇਕੇ ਕੜੈ ਨਾ ਈਸਮਾਰੇ ਔ ਧਰਮ ਦਇਆ ਕਾ ਪੂਤ ਸੰਤੋਥਾ ਰਕਿਆ ਜਿਸੂ ਤੇ ਦੇਖੋ 부ਜੈ ਹੋਵੇ ਸਚਿਆਰ ਤਪ ਲੈ ਉਪਰ ਕੇ ਤਪਾਰੀ ਤੱਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਵਨ ਜੋਰੇ ਏ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾ ਮੈਂ ਇਹੋਲੇ ਖਾਲਿਕ ਜਾਣੈ ਕੋਏ ਕਿਤਾ ਤਾਨ ਸਵਾਲੇ ਹਰੂਪ ਕਿਤਾ ਜਾਣੈ ਕੌਣ ਤੂ ਤੇ ਕਿ ਤਪਸਾਓ ਏਕੋ ਕਵਾਓ ਇਸੇ ਹੋਏ ਲਗ ਦਰੀਆਉ ਕੁਦਰਤ ਕਵਨ ਕਹਾ ਵਿਚਾਰ ਮਰਨ ਜਮਾ ਏਕ ਬਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਰੰਕਾਰੀ ਅਸੰਖ ਜਪ ਸੰਖ ਭਾਓ ਅਸੰਖ ਪੂਜਾ ਸੰਖ ਕਰਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗਮੰਦ ਰਹੈ ਉਦਾਸੀ ਅਸੰਖ ਭਗਤ ਹੁਣ ਗਿਆਨ ਵਿਚਾਰ ਸਤਸਤੀ ਅਸੰਖ ਸੂਰ ਮੂ ਪਖ ਸਾਰ ਕੁਦਰਤ ਕਵਣ ਕਹਾ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਇਹ ਕਿਰਾਹੇ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਆਨਕ ਨੀਚ ਕਹੇ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਲਾਮਨ ਰੰਕਾਰੇ ਅਸੰਖ ਨਾਮ ਅਸੰਖ ਥਾਮ ਅਗੰਮ ਸਤ ਲੋ ਅਸੰਖ ਕਹ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨੇ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇਤਾ ਨਾਉ ਬੰਨਾ ਮੈਂ ਨਹੀਂ ਕੋਥਾਉ ਉਤਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਇੱਕ ਵਾਰ ਜੁਦਤ ਭਾਵੇ ਸਾਈ ਪਲਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓਸ ਬਲੀਤੀ ਕੱਪੜ ਹੋਏ ਤੇ ਸਾਬੂਨ ਲਈਆ ਹੋ ਧੋਏ ਕਹੀਏ ਮਤ ਪਾਪਾ ਕੈਸਾਂਗੇ ਉਹ ਧੋਪੇ ਨਾ ਮੈਂ ਕੈ ਰੰਗ ਤੁਸੀਂ ਪਾਪੀ ਆ ਕੰਨਾਈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਤੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਨਿਆਮਨ ਅੰਤਰਗਾਤੀ ਰਥ ਮਰਣਾਓ ਸਭੁ ਤੇਰੇ ਮਹਿ ਰਾਹੀ ਕੋਇ ਕਨੁ ਕਨ ਕੀਤੇ ਭਗਤ ਨਾ ਹੋਏ ਸਤਿ ਆਤ ਬਾਣੀ ਬਰਮਾਓ ਤਤ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿ ਕਵਣਵਾਰੀ ਕਵਣ ਸਰੁਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜੇ ਹੋ ਬਹਿਲੇ ਕੁਰਾਨੇ ਵਕਨਾ ਪਾਇਓ ਕਾ ਦੀਆਂ ਜੇ ਲਿਖਨ ਲੇ ਕੁਰਾਨ ਸਤਿਗੁਰ ਨਾ ਜੋਗੀ ਜਾਣੇ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਇਕ ਰਖਾ ਕਿਸਾ ਲਾਣੀ ਕਿਉ ਮਰਨੇ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬੱਡਾ ਸਾਹਿਬ ਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾ ਜਾਣੈ ਅੱਗੇ ਗਿਆ ਨਾ ਸੋਹੈ ਕੋੜ ਕੋੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਤੇ ਬਾਸ ਲੋ ਇਕਤਾ ਤੇ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ વિનાਸ਼ ਨਾਲਕ ਪਟਾਖੀ ਐ ਆਪੇ ਜੜੇ ਆਵੇ ਸਾਲਾਹੀ ਸਾਲਾਹੀ ਤੀ ਸੁਰਤ ਨਾ ਪਾਈਆ ਨਦੀਆਂ ਤੇ ਬਾਪ ਬਸਮੁਦ ਨਾ ਜਾਣੀਐ ਸਮੁੰਦ ਸਾ ਸੁਤਾਨ ਗ੍ਰਹਾ ਸੇਤੀ ਮਾਲ ਧਨ ਤੇਰੀ ਤੁਲ ਨਾ ਹੋ ਬਨੀ ਜੀ ਇਸ ਮਨੋਂ ਨਾ ਵੀਸਣੇ ਅੰਤਨਾ ਸਿਫਤੇ ਕਹਿਣਾ ਅੰਤ ਅਤਰਾ ਕਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅਤਰਾ ਜਾਤ ਕਿਆ ਮਨ ਮੰਤੇ ਅੰਤਨਾ ਜਾਪੇ ਕੀਤਾ ਆਕਾਰ ਅਤਰਾ ਜਾਤ ਪਰ ਭਾਰੀ ਅੰਤ ਕਾਰਣ ਕੇਤੇ ਬਿਲਲਾਹੇ ਤਾਂਗੇ ਅਕਰ ਪਾਏ ਜਾਹੇ ਇਹੋ ਅੰਤਨਾ ਜਾਣੈ ਕੋਏ ਕੱਕਈਏ ਵਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਉੱਚੇ ਉਪਰ ਉੱਚਾ ਏਬੜਾ ਉੱਚਾ ਹੋਵੇ ਕੋਏ ਇਸ ਵਿਚੇ ਕੋ ਜਾਣੈ ਸੋਹੇ ਜੇਗੜੇ ਆਪ ਜਾਣੈ ਆਪ ਆਪ ਬਹੁਤਾ ਕਰਮ ਲਿਖਿਆ ਨਾ ਜਾਏ ਬਹੁਤਾ ਦਾਤਾ ਤਿਲ ਲਤਮਾਏ ਕਿਤੇ ਮੰਗੈ ਜੋਦ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵ ਤੋ ਟੈਂ ਵੇਕਾਰ ਕਿਤੇ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਕਿਤੇ ਤੁਮ ਖੂਬ ਸਦਮਾਨੀ ਏ ਪੇਦਾਤ ਤੇਰੀ ਦਾਤਾਰ ਹਰਿ ਗਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋਏ ਉਹ ਜਾਣੇ ਜੀਤੀਆ ਮੁਖਾਏ ਆਪੀ ਜਣੇ ਅਪੇਦੀ ਆਖਾਂ ਸੇ ਭੇਕੀ ਕੇ ਇਸਮ ਬਖਸ਼ੇ ਸਤਸਾਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੋਲ ਗੁਣੇ ਮੂਲ ਵਾਪਾਰੀ ਅਮਲ ਵਾਪਾਰੀਏ ਮੂਲ ਪੰਡਾਰ ਅਮੋਲ ਲਾਵੇ ਮੁ ਲੈ ਜਾਹੇ ਅਮੋਲ ਭਾਏ ਮੁੱਲਾ ਸਮਾਹੇ ਅਮੋਲ ਧਰਮ ਮੂਲ ਦੀ ਬਾਣੀ ਅਮੋਲ ਤੋਲਾ ਮੂਲ ਪਰਵਾਣ ਅਮੋਲ ਬਖਸ਼ੇ ਮੁੱਲ ਨਿਸ਼ਾਨ ਅਮੋਲ ਕਰਮ ਅਮੁਲ ਫੁਰਮਾਨ ਅਮੋਲ ਮੁਲ ਜਾਹੇ ਆਖਾਖ ਰਹੇ ਲਿਬਲਾਏ ਆਖੈ ਪੜੇ ਕਰੈ ਬਖਿਆਣ ਆਖੈ ਗੋਪੀ ਤੈ ਗੋਵਿੰਦ ਆਖੈ ਕੀਤੇ ਕੀਤੇ ਬੁੱਧ ਆਖੈ ਸੁਰ ਨਰ ਮੁੰਜਨ ਸੇਵ ਕੀਤੇ ਕਹਿ ਕਹਿ ਉਠ ਉਠ ਜਾਹੇ ਤਾਂ ਆਖ ਨਾ ਸਕੈ ਕੀ ਕੇ ਨਾਨਕ ਜਾਣੈ ਸਾਚਾ ਸੋਏ ਤਾਂ ਲਿਖੀਐ ਸਿਰ ਗਾਵਾ ਰਾਂਗਾ ਵਾਰ ਸੋਦਾ ਕੀ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇਤੇ ਰਾਗ ਰੀਸੋ ਕਹਿਆਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੈ ਜਿਤੁ ਗੁ ਬਦਲਿਖ ਜਾੜੈ ਲਿਖ ਲਿਖ ਤਨ ਵਿਚਾਰੇ ਭਾਵੈ ਈਸਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਸਨ ਬੈਠੀ ਦੇ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੇ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਗਾਵੈ ਮੋਹਣੀ ਅਮਨ ਮੋਹ ਸੁਖ ਮਛਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਬਸੂਲਾ ਗਾਵੇ ਖੜੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੋ ਗਾਵੇਂ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੂਈ ਸੂਈ ਦਾ ਸਾਚੇ ਸਾਹਿਬ ਸਾਚਾ ਸਜੀਨਾ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭਾਂਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਤੁਸ ਭਾਵਨ ਸੂਈ ਕਰਸੀ ਕਮਨਾ ਕਰਨਾ ਜਾਈ ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨੰਪਤ ਝੋਲੀ ਧਿਆਨ ਕੀ ਕਰੈ ਬਿਪੂਤੇ ਇੰਥਾ ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਤੀ ਸਗ ਜਿਮਤੀ ਮਾਚਿ ਤੇ ਜਗਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇੱਕੋ ਵੇਸ ਬਖਤ ਗਿਆਨ ਦਿਆ ਭੰਡਾਰਨ ਘਟ ਘਟ ਵਜੈ ਨਾਦਿ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਵਰਾ ਸਾਦ ਸਜੋ ਵੀ ਜੋ ਚਲਾਵੇ ਲਿਖਿਆ ਮੈਂ ਪਾ ਗੇ ਆਵੇਸ ਤੇ ਸਿਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਈ ਜੁਗਤਿ ਆਈ ਤਿੱਛੇ ਰੇ ਪਰਵਾਣੇ ਇੱਕ ਸੰਸਾਰੀ ਇੱਕ ਢੰਡਾਰੀ ਇਕ ਲਾਏ ਦੀ ਬਾਣ ਜਿਤਿਸ ਭਾਵੈ ਤੇ ਚਲਾਵੇ ਜੀ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਇਸ ਆਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੁਗ ਵਿਸ਼ਵਾਸ ਇੱਕ ਵਾਰ ਕਰ ਕਰ ਵੇਖੈ ਸਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜਿਗੋ ਲਖ ਹੀ ਲਖ ਵੈ ਲਖੀ ਸੇ ਲਖ ਲਖੇੜਾ ਆਖੀ ਹੈ ਇੱਕ ਨਾਮ ਜਗਦੀਸ਼ ਕੀ ਆ ਚੀਆ ਰਹੀ ਇਸ ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਨਕ ਨਜ਼ਰੀ ਪਈ ਐ ਕੂੜੀ ਕੂੜੈ ਠੀਸ ਆਖਣ ਜੋਰ ਚੁਪੈ ਨਾ ਜੋਰ ਜੋਰ ਮੰਗਲ ਦੇ ਨਾ ਜੋਰ ਜੋਰ ਨਾਲ ਜੀਵਨ ਮਰਨ ਨਾ ਜੋਰ ਜੋਰ ਨਾਲ ਰਾਜ ਮਾਲ ਮਨਸੂਰ ਹੈ ਜੋਰ ਨਾਲ ਸੁਰਤੀ ਗਿਆਨ ਵਿਚਾਰ ਜੋਰ ਨਾਲ ਦੇ ਸਤ ਜੋਰ ਕਰ ਵੇਖੈ ਸੋਏ ਨਾ ਰੇ ਬੁੱਤ ਨੀਚ ਨ ਕੋਏ ਰਾਤੀ ਰੁਤੇ ਥਿੱਤੀ ਵਾਰ ਪਵਨ ਬਣੀ ਅੰਪਾਤਾਲੇ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸੋ ਜੀਵ ਬਕੇ ਰੰਗੇ ਕਰਕੇ ਨਾਮਾ ਨੇ ਕਾ ਅਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨੇ ਨਾਜ਼ਰੀ ਕਰਮ ਪਵੈ ਨੀਸਾਣ ਅਚਪਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਧਨ ਖੰਡ ਕਾ ਇੱਕ ਧਰਮ ਹੈ ਗਿਆਨ ਖੰਡ ਕਾ ਕੋ ਕਰਮ ਹੈ ਵਸੰਤਰ ਕੇਤੇ ਕਾਰ ਮਹੀnse ਕੇਤੇ ਵਰਮੇ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕਹਤੇ ਕਹਤੇ ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕیتے ਕੀਤੇ ਰੇ ਰੇਸੇ ਤੇਤੇ ਦੇਵਦਾਨੋ ਮਨ ਕیتے ਕਹਤੇ ਕੇਤੇ ਰਤਨ ਸਮੁੰਦਰ ਥੀਆਂ ਖਾੜੀ ਥੀਆਂ ਬਾਣੀ ਗیتے ਪਾਤ ਰਵਿੰਦਰ ਥੀਆਂ ਸੁਰਤੀ ਸੇਵ ਕیتے ਨਾਨਕ ਅੰਤ ਨਾ ਅੰਤ ਗਿਆਨ ਖਾਣੈ ਗਿਆਨ ਪਰਚਾਂਡੇ ਕਿਥਾ ਨਾ ਬినੋਦ ਕੋਟ ਆਨੰਦ ਥਾ ਘਾੜ ਤਕੜੀਏ ਬਹੁਤਾਂ ਨੂੰ ਪਾਉ کو کہ پچھتا سرا ساکے سکھ ہو کوئی ہور تمہیں رام رہا بھرپور کانک روپ نہ کتنے جہے جنک رام بسے منماہیں کریں آنند سچا من سوئے ਕਰ ਕਰ ਵੇਖੈ ਨਦਰ ਨਿਹਾਲ ਹੈ ਖੰਡ ਮੰਡਲ ਵਰ ਭੜੇ ਦੇਖੋ ਕਥੈ ਤਾ ਅੰਤ ਨਾ ਅੰਤ ਲੋ ਲੋ ਆਕਾਰ ਜਿ ਜਿ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾਹੀਰ ਸੁਨਿਆਰੇ ਅਹਰਣਾ ਮਤ ਵੇਧਤੀ ਆਰ ਆਕਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹੈ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੇਰੀ ਨਿਵਾਨੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਦਿਨ ਰਾਤ ਦੁਇ ਦਾਈ ਤਾਇਆ ਖਿਲੇ ਸਰ ਜਲ ਸੇ ਕੰਡਿਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜੇ ਕੇ ਦੂਰੇ ਜਿਨੇ ਨਾਮ ਧਿਆਇਆ மசால ஆய மசக் கணக்கே முட்டி வாயு வாயூ